ਗੁਰਦਾਸਪੁਰ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਚੰਗੀ ਪੰਨਵਾ ਦੇ ਨਜ਼ਦੀਕ ਇੱਕ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਹੌਲਦਾਰ ਦੀ ਟਰੈਕਟਰ ਟਰਾਲੀ ਤੇ ਮੋਟਰਸਾਈਕਲ ਦੀ ਟੱਕਰ ਵਿੱਚ ਮੌਕੇ ਤੇ ਮੌਤ ਹੋਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਅਤੇ ਭਰਾ ਨੇ ਦੱਸਿਆ, ਮ੍ਰਿਤਕ ਸਤਨਾਮ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਪਿੰਡ ਸ਼ਾਹਪੁਰ ਜਾਜਨ ਇੰਡੀਅਨ ਤਿੱਬਤ ਬਾਰਡਰ ਪੁਲਿਸ ਵਿੱਚ ਹੌਲਦਾਰ ਵਜੋਂ ਹਿਮਾਚਲ ਵਿੱਚ ਸੇਵਾਵਾਂ ਨਿਭਾ ਰਿਹਾ ਸੀ ਤੇ ਬੀਤੀ ਚਾਰ ਦਸੰਬਰ ਨੂੰ ਉਹ ਇੱਕ ਮਹੀਨੇ ਦੀ ਛੁੱਟੀ ਤੇ ਘਰ ਆਇਆ ਸੀ ਤੇ ਬੀਤੇ ਕੱਲ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਪਿੰਡ ਅਵਾਨ ਜਾ ਰਿਹਾ ਸੀ ਤੇ ਜਦ ਉਹ ਪਿੰਡ ਚੰਗੀ ਪੰਨਵਾ ਦੇ ਨਜ਼ਦੀਕ ਪੁੱਜਾ ਤਾਂ ਅੱਗੋਂ ਤੇਜ਼ ਰਫ਼ਤਾਰ ਆ ਰਹੀ ਟਰਾਲੀ ਟਰੈਕਟਰ ਨਾਲ ਉਹਨਾਂ ਦੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਣ ਨਾਲ ਸਤਨਾਮ ਸਿੰਘ ਦੀ ਮੌਕੇ ਤੇ ਮੌਤ ਹੋਈ ਹੈ। ਉਧਰ ਇਸ ਘਟਨਾ ਦਾ ਪਤਾ ਚੱਲਦਿਆਂ ਹੀ ਮੌਕੇ ਤੇ ਪੁਲਿਸ ਥਾਣਾ ਡੇਰਾ ਦੇ ਐਸਐਚਓ ਅਸ਼ੋਕ ਕੁਮਾਰ ਅਤੇ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਇੰਚਾਰਜ ਨੰਦ ਭੱਟੀ ਵੱਲੋਂ ਦੋਨਾਂ ਵਹੀਕਲਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਬਟਾਲੇ ਭੇਜ ਦਿੱਤਾ ਗਿਆ ਹੈ ਤੇ ਇਸ ਸੰਬੰਧ ਵਿੱਚ ਇੱਕ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮੌਕੇ ਫੌਜੀ ਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਡਾਊਨ
ਬਲਵਿੰਦਰ ਕੌਰ।
ਕਿਹੜਾ ਪਿੰਡ?
ਸ਼ਾਹਪੁਰ ਜੈਜਨ।
ਜਿਹੜੇ ਤੁਹਾਡੇ ਪਤੀ ਦੀ ਡੈਥ ਹੋਈ ਹੈ ਰਾਤੀ ਐਕਸੀਡੈਂਟ 'ਚ, ਕਿਵੇਂ ਹੋਈ?
ਹਾਂਜੀ, ਉਹ ਮੇਰੇ ਪਤੀ ਸਤਨਾਮ ਸਿੰਘ ਚਾਰ ਤਰੀਕ ਨੂੰ ਛੁੱਟੀ ਆਏ, I T B P ਦੇ ਜਵਾਨ, ਤਰਤਾਲੀ ਬਟਾਲੀਅਨ ਸ਼ਿਮਲਾ ਤੋਂ। ਹਾਂਜੀ, ਰਿਸ਼ਤੇਦਾਰ ਨੂੰ ਮਿਲਣ ਜਾਣ ਡੇ, ਹੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ। ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟਮਾਸਟਰ।
ਮੌਕੇ ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਪਹੁੰਚੀ।
ਕੋਈ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕੋਈ ਕਾਰਵਾਈ ਨਹੀਂ ਅਜੇ ਤੱਕ ਤਾਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਛੋਟੇ ਆ ਬੱਚੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਿੱਛੇ ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਭਰਾ ਨੇ ਚਾਰ, ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿਣ ਦੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਅਤੇ ਮੈਂ ਅਤੇ ਮੇਰੇ ਪਤੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ, ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ।
ਸੋਢੀ ਸਿੰਘ ਜੀ ਜਾਜਨ।
ਜਿਹੜੇ ਤੁਹਾਡੇ ਰਾਤੀ ਬ੍ਰਦਰ ਦੀ ਡੈਥ ਹੋਈ ਹੈ, ਕਿਵੇਂ ਹੋਈ?
ਇਹ ਜੀ ਪੌਣੇ ਕੁ ਛੇ ਦਾ ਟਾਈਮ ਸੀਗਾ, ਇੱਥੋਂ ਗਏ ਨੇ ਜੀ ਸੰਧੂ ਸਾਹਿਬ ਨੂੰ ਮਿਲਣ ਆਪਣੇ ਨੂੰ, ਤੇ ਮਿਲ ਕੇ ਤੇ ਮੇਰੇ ਖਿਆਲ ਆ ਰਹੇ ਸੀ ਤੇ ਪਿੱਛੋਂ ਕੋਈ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਉੱਪਰ ਚੜ੍ਹਤਾ ਉਹਨਾਂ ਜੀ, ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ। ਤੇ ਸਾਨੂੰ ਕੋਈ ਪੰਦਰਾਂ ਵੀਹ ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬ੍ਰਦਰ ਉੱਥੇ ਇੱਦਾਂ ਪਿਆ ਵਾ। ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ।
ਨੌਕਰੀ ਨੌਕਰੀ ਕਰਦੇ?
ਹਾਂਜੀ, I T B P ਦੀ ਨੌਕਰੀ ਜੀ।
ਆਈਟੀਬੀਪੀ ਇੰਡੀਅਨ ਤਿੱਬਤ ਬਾਰਡਰ ਪੁਲਿਸ।
ਮੌਕੇ ਤੇ ਪੁਲਿਸ ਵਗੈਰਾ ਆਈ ਸੀ?
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। ਛੇ ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਬੋਡੀ ਤਾਂ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, ਛੇ ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਇਹ ਕਿੱਧਰ ਦਾ ਇਹ ਇਹ- ਇਹ ਪ੍ਰਸ਼ਾਸਨ ਕਿੱਥੇ ਸੀ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਦੇਸ਼ ਦਾ ਇੱਕ ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ, ਤੇ ਉਹਦੇ ਵਿੱਚ ਉਸ ਤੋਂ ਬਾਅਦ ਮੰਗ ਮੰਦਭਾਗੀ ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਤੁਹਾਨੂੰ ਕੀ ਬੋ- ਮੈਂ ਅੱਗੇ ਕੀ ਬੋਲਾਂ?
ਹੁਣ ਡੈੱਡ ਬੋਡੀ ਕਿੱਥੇ ਹੈ?
ਆਹ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਆਪਣਾ ਪੋਸਟਮਾਰਟਮ ਤੇ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਜੋ ਮ- ਜਿਹਨੇ ਨੂੰ ਮਤਲਬ ਜਿ- ਜਿੰਨਾ ਕਤਲ ਕੀਤਾ ਥੱਲੇ ਦੇ ਕੇ, ਸਾਨੂੰ ਨੂੰ ਪਤਾ। ਟਰਾਲੀ ਟਰੈਕਟਰ ਉੱਥੇ ਆ ਜੀ, ਟਰਾਲੀ ਟਰੈਕਟਰ ਉੱਥੇ ਆ, ਤੇ ਤੁਸੀਂ ਅੱਗੋਂ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਵਾ, ਕਿਹਦਾ ਟਰਾਲੀ ਟਰੈਕਟਰ ਆ, ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ, ਕਿਵੇਂ ਉਹ ਉੱਤੇ ਚਾੜਿਆ ਗਿਆ ਉਹਦੇ ਉੱਤੇ, ਤੇ ਕਿਵੇਂ ਉਹਦੀ ਉਹਨੂੰ ਉਹ ਤੇ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ, ਜਾਂ ਜਿਹਨੂੰ ਥੱਲੇ ਦਿੱਤਾ ਜਿਹਨੇ ਉਹਨੂੰ ਪਤਾ। ਸਾਨੂੰ ਤੇ ਇਨਸਾਫ ਚਾਹੀਦਾ।
ਸ਼ਨਾਖਤ ਹੋਈ ਸ਼ਨਾਖਤ ਹੋਈ ਆ ਦੀ ਟਰੈਕਟਰ ਵਾਲੇ ਦੀ?
ਸਤਨਾਮ ਸਿੰਘ ਉਹਦਾ ਨਾਮ ਸੀ। ਨਹੀਂ ਜੀ ਨਹੀਂ, ਉਹਦੇ ਟਰਾ- ਅਹ ਟਰਾਲੀ ਛੇ ਘੰਟੇ ਸਰ, ਛੇ ਘੰਟੇ ਉੱਥੇ ਰੁਲਦੀ ਰਹੀ ਲਾਸ਼ ਤੇ ਛੇ ਘੰਟੇ ਟਰੈਕਟਰ ਦਾ ਸਵਿਚ ਆਨ ਰਿਹਾ ਜੀ, ਕਿਸੇ ਨੇ ਬੰਦ ਨਹੀਂ ਕੀਤਾ। ਆਉਣ ਵੀ ਛੱਡ ਕੇ ਭੱਜ ਗਿਆ ਟਰੈਕਟਰ। ਸਰ, ਜੇ ਜਿੰਨਾ ਕਸੂਰ ਆ ਸਭ ਟਰਾਲੀ ਵਾਲੇ ਦਾ ਕਸੂਰ ਹੈ, ਟਰੈਕਟਰ ਵਾਲੇ ਦਾ। ਜੇ ਉਹ ਸਹੀ ਹੁੰਦਾ, ਉੱਥੋਂ ਭੱਜਦਾ ਨਾ ਟਰਾਲੀ ਛੱਡ ਕੇ। ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ, ਤੇ ਉਹਨਾਂ ਦਾ ਕੁਛ ਸੋਚਿਆ ਜਾਵੇ।
ਸਤਨਾਮ ਸਿੰਘ son of Joginder Singh, Shahpur Jajan ਦਾ ਰਹਿਣ ਵਾਲਾ ਜੀ, ਆਈਟੀਬੀਪੀ ਵਿੱਚ ਨੌਕਰੀ ਕਰਦਾ ਸੀਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਸੀਗਾ। ਇਹ ਇਹ ਝੰਗੀ ਤੋਂ ਪਿੰਡ ਘੋਨੇਵਾਲ, ਅ, ਪਿੰਡ ਤੇ ਘੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਇਹਦਾ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਬਟਾਲਾ ਪੋਸਟਮਾਰਟਮ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲੈ ਲਿਆ ਵਾ। ਇਸ ਸੰਬੰਧੀ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਸਰ, ਕਿਹੜੇ ਵਿਅਕਤੀ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ?
ਅਜੇ ਸਰ ਅ, ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ, ਅਨਨੋਨ ਤੇ ਮੁਕੱਦਮਾ ਦਰਜ ਆ। ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇਗਾ।